ਮੇਰੇ ਵੱਲੋਂ ਮੇਰੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ, ਅੱਜ ਜੋ ਗੀਤ ਮੈਂ ਤੁਹਾਡੀ ਕਚਹਿਰੀ ਵਿੱਚ ਲੈ ਕੇ ਹਾਜ਼ਰ ਹੋਈ ਹਾਂ ਜੀ, ਇਹ ਗੀਤ ਨਨਾਣ ਤੇ ਭਾਬੀ ਦੀ ਵਾਰਤਾਲਾਪ ਹੈ। ਬਹੁਤ ਹੀ ਪਿਆਰਾ ਜਿਹਾ, ਬੜਾ ਹੀ ਪਿਆਰਾ ਗੀਤ ਹੈ। ਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਜੀ ਗੀਤ। ਨਣਦ ਤੇ ਭਾਬੀ ਦੋਵੇਂ ਬੈਠੀਆਂ ਨੀ, ਕੋਈ ਕਰਦੀਆਂ ਕੌਲ ਕਰਾਰ। ਨਣਦ ਤੇ ਭਾਬੀ ਦੋਵੇਂ ਬੈਠੀਆਂ ਨੀ, ਕੋਈ ਕਰਦੀਆਂ ਕੌਲ ਕਰਾਰ। ਜਦੋਂ ਜਾਇਆ ਨੀ ਤੈਨੂੰ ਗੀਗੜਾ ਨੀ ਭਾਬੋ, ਲੈਣੀਆਂ ਮੈਂ ਫੁੱਲ ਝੜੀਆਂ। ਜਦੋਂ ਜਾਇਆ ਨੀ ਤੈਨੂੰ ਗੀਗੜਾ ਨੀ ਭਾਬੋ, ਲੈਣੀਆਂ ਮੈਂ ਫੁੱਲ ਝੜੀਆਂ। ਕੁੱਛੜ ਭਤੀਜਾ ਦੇਵਾਂ ਲੋਰੀਆਂ ਨੀ ਭਾਬੋ, ਲਿਆ ਮੇਰੀਆਂ ਫੁੱਲ ਝੜੀਆਂ। ਫੁੱਲ ਝੜੀਆਂ, ਫੁੱਲ ਝੜੀਆਂ ਬਾਦਸ਼ਾਹ ਦੇ ਵਿਹੜੇ ਨੀ ਬੀਬੀ, ਸਾਥੋਂ ਨਾ ਪੁੱਜ ਸਰੀਆਂ। ਫੁੱਲ ਝੜੀਆਂ, ਫੁੱਲ ਝੜੀਆਂ ਬਾਦਸ਼ਾਹਾਂ ਦੇ ਵਿਹੜੇ ਨੀ ਬੀਬੀ, ਸਾਥੋਂ ਨਾ ਪੁੱਜ ਸਰੀਆਂ। ਤੇਵਰਾਂ ਵਿੱਚੋਂ ਸੁੱਚੜਾ ਤੇਵਰ ਜੀ ਸੱਸੂ, ਉਹ ਸਾਡੀ ਨਣਦ ਜੀ ਨੂੰ ਦਿਓ। ਤੇਵਰਾਂ ਵਿੱਚੋਂ ਸੁੱਚੜਾ ਤੇਵਰ ਜੀ ਸੱਸੂ, ਉਹ ਸਾਡੀ ਨਣਦ ਜੀ ਨੂੰ ਦਿਓ। ਸੁੱਚੜਾ ਤੇਵਰ ਤੇਰੇ ਗਲ ਵਿੱਚ ਸੋਹੇ ਨੀ ਭਾਬੋ, ਲੈਣੀਆਂ ਮੈਂ ਫੁੱਲ ਝੜੀਆਂ। ਸੁੱਚੜਾ ਤੇਵਰ ਤੇਰੇ ਗਲ ਵਿੱਚ ਸੋਹੇ ਨੀ ਭਾਬੋ, ਲੈਣੀਆਂ ਮੈਂ ਫੁੱਲ ਝੜੀਆਂ। ਗਹਿਣਿਆਂ ਵਿੱਚੋਂ ਮੇਰੇ ਕਾਂਟੇ ਜੜਾਊ ਸੱਸੂ, ਉਹ ਸਾਡੀ ਨਣਦ ਜੀ ਨੂੰ ਦਿਓ। ਗਹਿਣਿਆਂ ਵਿੱਚੋਂ ਕਾਂਟੇ ਜੜਾਊ ਜੀ ਸੱਸੂ, ਉਹ ਸਾਡੀ ਨਣਦ ਜੀ ਨੂੰ ਦਿਓ।
ਕਾਂਟੇ ਜੜਾਊ ਤੇਰੇ ਕੰਨਾਂ ਵਿੱਚ ਸੋਹੰਦੇ ਨੀ ਭਾਬੋ, ਲੈਣੀਆਂ ਮੈਂ ਫੁੱਲ ਝੜੀਆਂ। ਮੱਝਾਂ ਦੇ ਵਿੱਚੋਂ ਬੂਰੀ ਲਵੇਰੀ ਜੀ ਸੱਸੂ, ਉਹ ਸਾਡੀ ਨਣਦ ਜੀ ਨੂੰ ਦਿਓ। ਮੱਝਾਂ ਦੇ ਵਿੱਚੋਂ ਬੂਰੀ ਲਵੇਰੀ ਜੀ ਸੱਸੂ, ਉਹ ਸਾਡੀ ਨਣਦ ਜੀ ਨੂੰ ਦਿਓ। ਬੂਰੀ ਲਵੇਰੀ ਤੁਹਾਡੇ ਕਿੱਲੇ ਸੋਹੇ ਨੀ ਭਾਬੋ, ਲੈਣੀਆਂ ਮੈਂ ਫੁੱਲ ਝੜੀਆਂ। ਬੂਰੀ ਲਵੇਰੀ ਤੁਹਾਡੇ ਕਿੱਲੇ ਸੋਹੇ ਨੀ ਭਾਬੋ, ਲੈਣੀਆਂ ਮੈਂ ਫੁੱਲ ਝੜੀਆਂ। ਜੇਕਰ ਆ ਗਿਓਂ ਛੁੱਟੀ ਵੇ ਸਿੰਘ ਜੀ, ਰੁੱਠੜੀ ਭੈਣ ਨੂੰ ਮਨਾ ਜੀ ਲਿਓ। ਜੇਕਰ ਆ ਗਿਓਂ ਵੇ ਛੁੱਟੀ ਸਿੰਘ ਜੀ, ਰੁੱਠੜੀ ਭੈਣ ਨੂੰ ਮਨਾ ਜੀ ਲਿਓ। ਮਾਂ ਪਿਓ ਜਾਈਏ ਮੇਰੇ ਸੁੱਖ ਦੁੱਖ ਦੀਏ ਸਾਂਝ ਨੇ ਨੀ, ਤੇਰੇ ਰੋਸੇ ਤੋਂ ਵਾਰੀ ਵਾਰੀ ਜਾਵਾਂ। ਮਾਂ ਪਿਓ ਦੀਏ ਜਾਈਏ ਮੇਰੇ ਸੁੱਖ ਦੁੱਖ ਦੀਏ ਸਾਂਝ ਨੇ ਨੀ, ਤੇਰੇ ਰੋਸੇ ਤੋਂ ਵਾਰੀ ਵਾਰੀ ਜਾਵਾਂ। ਥਾਲ ਭਰ ਲਿਆਵਾਂ ਸੁੱਚੇ ਮੋਤੀਆਂ ਦਾ ਨੀ, ਉੱਤੇ ਰੱਖਾਂ ਮੈਂ ਫੁੱਲ ਝੜੀਆਂ। ਥਾਲ ਭਰ ਲਿਆਵਾਂ ਸੁੱਚੇ ਮੋਤੀਆਂ ਦਾ ਨੀ, ਉੱਤੇ ਰੱਖਾਂ ਮੈਂ ਫੁੱਲ।